ਜਿਵੇਂ ਪਤਾ ਹੀ ਹੈਗਾ, ਸਵੇਰ ਤੋਂ ਤੁਸੀਂ ਸਾਰੇ ਪਾਸੇ ਦੇਖ ਰਹੇ ਹੈਗੇ ਨਿਊਜ਼ ਦੇ ਵਿੱਚ, ਬੰਨ ਜਿਹੜਾ ਕਿਸੇ ਕਿਸੇ ਥਾਵਾਂ ਦੇ ਉੱਤੇ ਜਿਹੜਾ ਹੈਗਾ ਬੰਨ ਦਾ ਇਰੋਜ਼ਨ ਹੋਇਆ ਹੈਗਾ, ਲੇਕਿਨ ਪਿੱਛੇ ਕਿਉਂਕਿ ਲੈਵਲ ਪਾਣੀ ਦਾ ਬੰਨ ਵਾਲੇ ਪਾਸੇ ਘੱਟ ਸੀਗਾ, ਪਿੱਛੇ ਜ਼ਮੀਨ ਉੱਚੀ ਸੀਗੀ, ਉਹਦੇ ਕਰਕੇ ਕਿਸੇ ਤਰੀਕੇ ਦਾ ਵੀ ਕਿ ਖੇਤੀ ਨੂੰ ਵੀ ਨੁਕਸਾਨ ਨਹੀਂ ਹੋਇਆ ਤੇ ਅੱਗੇ ਆਬਾਦੀ ਤੱਕ ਤੇ ਪਾਣੀ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਸੋ Situation ਹੈ, ਬਟ ਉਹਨੂੰ ਅਸੀਂ ਕੰਟਰੋਲ ਕਰ ਰਹੇ ਹੈਗੇ ਹਾਂ। ਜਿਹੜੇ ਜਿਹੜੇ ਪਾਸਿਓਂ ਵੀ ਉੱਥੋਂ ਹੰਡਰਡ ਪਰਸੈਂਟ ਬੰਨ ਇਰੋਡ ਹੋ ਗਿਆ ਹੈਗਾ, ਉੱਥੇ ਵੀ ਅਸੀਂ ਇੱਕ ਪ੍ਰੋਟੈਕਸ਼ਨ ਵਾਲ ਜਿਹੜੀ ਹੈਗੀ ਹੈ ਕ੍ਰੇਟਾਂ ਦੇ ਰਾਹੀਂ, ਦਰਖਤਾਂ ਦੇ ਰਾਹੀਂ ਉਹ ਲਗਾ ਰਹੇ ਹਾਂ ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਇੱਕ ਬੈਕ ਸਾਈਡ ਦੇ ਉੱਤੇ ਰਿੰਗ ਬੰਨ ਦਾ ਜਿਹੜਾ ਕੰਮ ਹੈ ਉਹ ਵੀ ਮਸ਼ੀਨੀ ਰਾਹੀਂ ਸ਼ੁਰੂ ਹੋ ਗਿਆ ਹੈਗਾ। ਇੱਕ ਅੱਗੇ ਜਿਹੜਾ ਸਟੱਡ ਹੈਗਾ, ਸਪਰ ਹੈਗਾ, ਉਹਨੂੰ ਵੀ ਜਿਹੜਾ ਹੈਗਾ ਥੋੜ੍ਹਾ ਸਟਰੈਂਥਨ ਤੇ ਐਲੋਂਗੇਸ਼ਨ ਉਹਦੇ ਕੰਮ। ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਕਿਸੇ ਤਰੀਕੇ ਦੀ Panic ਦੀ ਲੋੜ ਨਹੀਂ ਹੈਗੀ। ਬਹੁਤ ਸਾਰੇ ਇਲਾਕਾ ਨਿਵਾਸੀ, ਪਿੰਡ ਦੇ ਨਿਵਾਸੀ ਇੱਥੇ ਮੌਕੇ ਤੇ ਹੀ ਹੈਗੇ ਨੇ ਤੇ ਸਵੇਰ ਤੋਂ ਇੱਥੇ ਦੇਖ ਰਹੇ ਹੈਗੇ ਨੇ, ਕੰਮ ਕਰ ਰਹੇ ਹੈਗੇ ਨੇ। ਸੋ ਕਿਸੇ ਤਰੀਕੇ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਖਾਸ ਕਰ ਰਾਤ ਵੇਲੇ, ਕਿਉਂਕਿ ਦਿਨ ਵੇਲੇ ਤੇ ਚਲੋ ਫਿਰ ਵੀ ਥੋੜ੍ਹਾ ਜਿਹਾ ਸ਼ਾਂਤੀ ਰਹਿੰਦੀ ਹੈਗੀ ਹੈ, ਬਟ ਰਾਤ ਵੇਲੇ ਸਡਨਲੀ ਜਦੋਂ ਕੋਈ ਥੋੜ੍ਹਾ ਜਿਹਾ ਵੀ ਕਿਧਰੋਂ ਇਸ ਤਰੀਕੇ ਦਾ ਢਹਿ ਲੱਗਦੀ ਹੈਗੀ ਹੈ ਤੇ ਉਹ ਬਹੁਤ ਜ਼ਿਆਦਾ Panic ਕ੍ਰੀਏਟ ਹੋ ਜਾਂਦਾ ਹੈ। ਸੋ ਉਸ ਤਰੀਕੇ ਦੀ Panic ਕ੍ਰੀਏਟ ਕਰਨ ਦੀ ਕਿਸੇ ਤਰੀਕੇ ਦੀ ਵੀ ਲੋੜ ਨਹੀਂ।